ਦੇਖੋ, ਜਿਵੇਂ ਪਹਿਲਾਂ ਵੀ ਬੀਤੇ ਦਿਨੀ ਵੀ punjab ਪੁਲਿਸ ਵੱਲੋਂ ਮਾਨਯੋਗ ਡੀਜੀਪੀ punjab ਦੇ ਹਦਾਇਤਾਂ ਤੇ ਲਗਾਤਾਰ ਡਰੱਗ ਹੌਟਸਪੌਟ ਏਰੀਆ 'ਚ ਕਾਸੋ ਆਪਰੇਸ਼ਨ ਕੀਤੇ ਜਾ ਰਹੇ ਆ। ਉਸੇ ਲੜੀ 'ਚ ਅੱਜ ਮਾਨਯੋਗ ਡੀਜੀਪੀ punjab ਦੇ ਹਦਾਇਤਾਂ ਮੁਤਾਬਿਕ ਆਪਰੇਸ਼ਨ ਈਗਲ 4 ਪੂਰੇ ਸੂਬੇ 'ਚ ਚਲਾਇਆ ਜਾ ਰਿਹਾ। ਪਟਿਆਲਾ ਦਾ ਇੰਟਰਫੇਸ ਹੁੰਦਾ ਹੈ, ਉੱਥੇ ਅਸੀਂ ਪ੍ਰੋਪਰ ਸਰਚ ਟੀਮਾਂ ਤੇ ਕੋਰਡਨ ਟੀਮਾਂ ਬਣਾ ਕੇ ਸਰਚ ਆਪਰੇਸ਼ਨ ਚਲਾ ਰਹੇ ਹਾਂ। ਮੈਂ ਪਰਸਨਲੀ ਜਿਹੜਾ ਇਹ ਰੋੜੀ ਕੁੱਟ ਮੁਹੱਲਾ ਆ, ਉੱਥੇ ਮੈਂ ਪਰਸਨਲੀ ਇਸ ਆਪਰੇਸ਼ਨ ਨੂੰ ਸੁਪਰਵਾਈਜ਼ ਕਰ ਰਿਹਾ। ਇਸ ਆਪਰੇਸ਼ਨ ਦਾ ਬੇਸਿਕ ਮਕਸਦ ਆ ਨਸ਼ਾ ਤਸਕਰਾਂ ਦੇ ਮਨ 'ਚ ਭੈ ਪਾਣਾ, ਉਹਨਾਂ ਦੀ ਸਪਲਾਈ ਚੇਨ ਤੋੜਨੀ ਤੇ ਇੱਕ ਵਿਜ਼ੀਬਲ ਪੁਲਿਸਿੰਗ ਦਾ ਹਿੱਸਾ ਜਿਹੜਾ ਇਹ ਆਪਰੇਸ਼ਨ ਹੈਗਾ ਹੈ। ਸਾਨੂੰ ਉਮੀਦ ਆ ਕਿ ਲਗਾਤਾਰ ਚਲਾਏ ਜਾ ਰਹੇ ਤੇ ਅੱਗੇ ਵੀ ਚਲਾਏ ਜਾਣ ਵਾਲੇ ਕਾਸੋ ਆਪਰੇਸ਼ਨ ਰਾਹੀਂ ਬਹੁਤ ਹੱਦ ਤੱਕ ਪਟਿਆਲਾ ਪੁਲਿਸ ਨੇ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਕਰਕੇ ਕਾਫੀ ਰਿਕਵਰੀ ਕੀਤੀ ਤੇ ਅੱਗੇ ਵੀ ਸਪਲਾਈ ਚੇਨ ਤੋੜਨ ਨੂੰ ਅਸੀਂ ਪੁਰਜ਼ੋਰ ਐਫਰਟਸ ਜਿਹੜੇ ਕਰਦੇ ਰਵਾਂਗੇ।
ਸਰ, ਲਗਾਤਾਰ 4 ਦਿਨ ਤੋਂ ਜਿਹੜੀ ਕਾਰਵਾਈ ਚੱਲ ਰਹੀ ਆ, ਸਮਗਲਰ ਜਿਹੜੇ ਹੈਗੇ ਘਰ-ਬਾਰ ਛੱਡ ਕੇ ਭੱਜੇ ਪਏ ਨੇ, ਇਹ ਜਿਹੜੀ ਕਾਰਵਾਈ ਆ ਲਗਾਤਾਰ ਹੀ ਜਾਰੀ ਰਹੇਗੀ ਜਾਂ 2-2 ਦਿਨ, 3-3 ਦਿਨ ਬਾਅਦ?
ਨਹੀਂ, ਦੇਖੋ ਜੀ, ਜਦ ਤੱਕ ਕਿ ਬਿਲਕੁਲ ਹੀ ਮਤਲਬ ਸਾਰੇ ਹੀ ਤਸਕਰ, ਜਿਵੇਂ ਤੁਸੀਂ ਆਪ ਹੀ ਦੱਸਿਆ ਕਿ ਘਰ ਛੱਡ ਕੇ ਭੱਜੇ ਹੋਏ ਆ, ਜਦ ਤੱਕ ਕਿ ਸਾਰੇ ਹੀ ਨਹੀਂ ਭੱਜ ਜਾਂਦੇ, ਉਦੋਂ ਤੱਕ ਬਦਸਤੂਰ ਇਹ ਕਾਰਵਾਈ ਜਿਹੜੀ ਹੈ ਜਾਰੀ ਰਹੂ।
ਸਰ, ਇਸ ਏਰੀਆ ਦੀ ਗੱਲ ਕਰ ਲਈਏ, ਕਾਫੀ ਉਲਝਣ ਵਾਲੀਆਂ ਵੱਡੀਆਂ ਵੱਡੀਆਂ ਗਲੀਆਂ, ਸੁਰੰਗਾਂ ਟਾਈਪ ਦਾ, ਕਿਸ ਤਰੀਕੇ ਨਾਲ ਪ੍ਰਸ਼ਾਸਨ ਨੂੰ ਮੁਸ਼ਕਲਾਂ ਆ ਰਹੀਆਂ ਨੇ?
ਦੇਖੋ, ਮੁਸ਼ਕਿਲ ਹੈ ਕਿ ਹਰ ਆਪਰੇਸ਼ਨ 'ਚ ਪ੍ਰੋਪਰ ਪਲਾਨਿੰਗ ਹੁੰਦੀ ਹੈ। ਅਸੀਂ ਪਹਿਲਾਂ ਇਹਦਾ ਡਰੋਨ ਰਾਹੀਂ ਸਰਵੇ ਕਰਾ ਕੇ ਅਸੀਂ ਡਰੋਨ ਦੀ ਵਰਤੋਂ ਕੀਤੀ। ਜਿੰਨੇ ਵੀ ਐਗਜ਼ਿਟ ਤੇ ਐਂਟਰੀ ਪੁਆਇੰਟ ਨੇ, ਹਰੇਕ ਪੁਆਇੰਟ ਤੇ ਇਫੈਕਟਿਵ ਨਾਕਾਬੰਦੀ ਕੀਤੀ ਗਈ ਹੈ ਤਾਂ ਕਿ ਆਪਰੇਸ਼ਨ ਦੇ ਦੌਰਾਨ ਕੋਈ ਵੀ ਮਾੜਾ ਅਨਸਰ ਜਿਹੜਾ ਇਸ ਏਰੀਏ ਤੋਂ ਭੱਜ ਨਾ ਸਕੇ ਤੇ ਪ੍ਰੋਪਰ ਕੋਰਡਨ ਕਰਕੇ ਫਿਰ ਜਿਹੜੇ ਸਸਪੀਸ਼ੀਅਸ ਹਾਊਸਸ ਨੇ, ਉਹਨਾਂ ਦੀ ਸਰਚ ਕਰ ਰਹੇ ਹਾਂ। ਜਿੱਥੇ ਕਿਤੇ ਲੇਡੀ ਇਨਵੋਲਵਡ ਹੈਗੀ ਆ ਤੇ ਪ੍ਰੋਪਰ ਮਹਿਲਾ ਮੁਲਾਜ਼ਮ ਨਾਲ ਲਾ ਕੇ ਜਾਬਤੇ ਅਨੁਸਾਰ ਸਰਚ ਕੀਤੀ ਜਾ ਰਹੀ ਹੈ ਤੇ ਸਾਨੂੰ ਉਮੀਦ ਆ ਕਿ ਸ਼ਾਮ ਤੱਕ ਜਦੋਂ ਆਪਰੇਸ਼ਨ ਵਾਈਂਡ ਅਪ ਹੋਇਆ ਤੇ ਕਾਫੀ ਇਹਦੇ 'ਚ ਰਿਕਵਰੀ ਵੀ ਹੋਊ। ਦੇਖੋ, ਬੀਤੇ ਜੇ ਆਪਾਂ 3 ਦਿਨ ਦੀ ਗੱਲ ਕਰੀਏ ਤੇ 15 ਤੋਂ ਵੱਧ ਮੁਕੱਦਮੇ ਐਨਡੀਪੀਐਸ ਐਕਟ ਦੇ ਪਟਿਆਲਾ ਪੁਲਿਸ ਨੇ ਦਰਜ ਕੀਤੇ ਤੇ ਉਨੇ ਹੀ ਮੁਕੱਦਮੇ ਐਕਸਾਈਜ਼ ਐਕਟ ਤੇ ਵੀ ਦਰਜ ਹੋਏ ਆ। ਤੇ ਮਾਨਯੋਗ ਡੀਜੀਪੀ punjab ਦੀ ਹਦਾਇਤਾਂ ਮੁਤਾਬਿਕ ਲਗਾਤਾਰ ਅਸੀਂ ਸਰਗਰਮ ਹੋ ਕੇ ਨਸ਼ਾ ਤਸਕਰਾਂ ਦੇ ਮਗਰ ਪਾਵਾਂਗੇ।
ਜੇ ਨਸ਼ੇ ਦੀ ਗੱਲ ਕਰੀਏ, ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਫੜਿਆ ਜਾ ਰਿਹਾ ਜੀ?
ਦੇਖੋ, ਪਟਿਆਲੇ ਜ਼ਿਲ੍ਹੇ 'ਚ ਅਫੀਮ, ਭੁੱਕੀ ਤੇ ਜਿਹੜਾ ਇਹ ਗਾਂਜਾ ਵਗੈਰਾ ਹੈਗਾ ਆ, ਇਹ ਜ਼ਿਆਦਾ ਅਸੀਂ ਰਿਕਵਰ ਕਰ ਪਾ ਰਹੇ।
ਸਰ, ਆਪ ਜੀ ਦੀ ਨਿਗਰਾਨੀ ਦੇ ਵਿੱਚ ਕਿੰਨੇ ਐਸਪੀ, ਡੀਐਸਪੀ ਜਿਹੜੇ
ਦੇਖੋ, ਜੇ ਇੱਥੇ ਆਪਾਂ ਗੱਲ ਕਰੀਏ, ਇੱਥੇ ਐਸਪੀ ਸਿਟੀ ਸਰਫਰਾਜ਼ ਆਲਮ ਤੇ ਤਿੰਨ ਇੱਥੇ ਡੀਐਸਪੀ ਸਾਹਿਬਾਨ ਨੇ, 5 ਤੋਂ 6 ਐਸਐਚਓ ਸਾਹਿਬਾਨ ਨੇ, 150 ਤੋਂ 200 ਮੁਲਾਜ਼ਮ ਆ, ਤਾਂ ਕਿ ਇਫੈਕਟਿਵ ਕੋਰਡਨ ਕਰਕੇ ਉਹਦੀ ਇਫੈਕਟਿਵਲੀ ਸਰਚ ਕੀਤੀ ਜਾ ਸਕੇ।
ਸਰ, ਸਪਲਾਈ ਚੇਨ ਦੀ ਗੱਲ ਕਰੀਏ, ਕੋਈ ਅੱਗੇ ਕੋਈ ਤਾਰ ਜੁੜੇ ਕਿਸੇ ਨਾਲ, ਪਤਾ ਲੱਗਾ ਕਿੱਥੋਂ ਸਪਲਾਈ ਆ ਰਹੀ ਹੈ, ਕਿੱਥੋਂ ਤੱਕ ਚੱਲ?
ਦੇਖੋ, ਮੈਂ ਪਹਿਲਾਂ ਵੀ ਦੱਸਿਆ ਕਿ ਸਾਨੂੰ ਬਿਲਕੁਲ ਕਲੀਅਰ ਹਦਾਇਤਾਂ ਨੇ ਕਿ ਜਦੋਂ ਵੀ ਕੋਈ ਰਿਕਵਰੀ ਹੁੰਦੀ ਆ ਤੇ ਫਾਰਵਰਡ ਤੇ ਬੈਕਵਰਡ ਦੋਨੇ ਲਿੰਕੇਜ ਅਸੀਂ ਇਨਸ਼ੋਰ ਕਰਦੇ ਹਾਂ। ਬੀਤੇ 3 ਦਿਨਾਂ 'ਚ ਜਿਹੜੇ 15 ਮੁਕੱਦਮੇ ਐਨਡੀਪੀਐਸ ਐਕਟ ਤੇ ਅਸੀਂ ਦਰਜ ਕੀਤੇ ਆ, ਹਰੇਕ ਮੁਕੱਦਮੇ 'ਚ ਅਸੀਂ ਫਾਰਵਰਡ ਲਿੰਕੇਜ ਵੀ ਕਰ ਰਹੇ ਹਾਂ, ਉਹਦੇ 'ਚ ਵੀ ਕੁਝ ਗ੍ਰਿਫਤਾਰੀਆਂ ਹੋਈਆਂ ਨੇ ਤੇ ਅਸੀਂ ਪੂਰੀ ਡੂੰਘਾਈ ਨਾਲ ਇਹਦੀ ਪੜਤਾਲ ਜਿਹੜੀ ਕਰਾਂਗੇ।
ਸਰ, ਪ੍ਰਾਪਰਟੀ ਅਟੈਚਮੈਂਟ ਨੂੰ ਲੈ ਕੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਕਲੀਅਰ ਡਾਇਰੈਕਸ਼ਨ ਨੇ ਕਿ ਜਿੱਥੇ ਵੀ ਕਿਤੇ ਕਮਰਸ਼ੀਅਲ ਰਿਕਵਰੀ ਹੁੰਦੀ ਆ, ਕਮਰਸ਼ੀਅਲ ਰਿਕਵਰੀ ਹੁੰਦੇ ਸਾਰ ਹੀ ਉਹਦੀ ਪ੍ਰਾਪਰਟੀ ਅਟੈਚਮੈਂਟ ਦੀ ਪ੍ਰੋਸੈਸ ਅਸੀਂ ਸ਼ੁਰੂ ਕਰ ਦਾਂਗੇ। ਪਿਛਲੇ 6 ਮਹੀਨਿਆਂ 'ਚ ਪਟਿਆਲਾ ਪੁਲਿਸ ਨੇ 9 ਕਰੋੜ ਦੇ ਲਾਗੇ ਦੀ ਪ੍ਰਾਪਰਟੀ ਅਟੈਚ ਕਰਾਈ ਆ ਤੇ ਅੱਗੇ ਵੀ ਅਸੀਂ ਨਸ਼ੇ ਦੇ ਕਾਲੇ ਧੰਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਬੜੀ ਸਖਤਾਈ ਨਾਲ ਅਟੈਚ ਕਰਾਵਾਂਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।